ਪੰਜਾਬ ਸੰਭਾਲੋ ਰੈਲੀ ਰੱਖੀ। ਪੰਜਾਬ ਸੰਭਾਲੋ ਰੈਲੀ ਦਾ ਮਕਸਦ ਕੀ ਹੈ? ਇਹ ਬਹੁਤ ਹੀ ਸੈਂਸਿਟਿਵ ਇਸ਼ੂ ਹੈ। ਮੈਂ ਜਿੰਨਾ ਚ ਵੀ ਸਮਾਂ ਮਿਲਿਆ, ਅਸੀਂ ਕੁਝ ਜ਼ਿਲ੍ਹਿਆਂ ਵਿੱਚ ਜਾ ਕੇ, ਕੁਝ ਤਹਿਸੀਲਾਂ, ਕੁਝ ਪਿੰਡਾਂ 'ਚ ਜਾ ਕੇ ਯਤਨ ਕੀਤਾ ਕਿ ਇਸ ਇਸ ਮੁੱਦੇ ਦੀ ਸੰਜੀਦਗੀ, ਇਸ ਵਿਸ਼ੇ ਦੀ ਗੰਭੀਰਤਾ ਤੋਂ ਪੰਜਾਬ ਨੂੰ ਜਾਣੂ ਕਰਵਾਇਆ ਜਾਵੇ, ਕਿਉਂਕਿ ਸਾਡੇ ਇਸ ਅੱਜ ਦੇ ਪ੍ਰੋਗਰਾਮ ਦੇ ਦੋ ਵੱਡੇ ਮੁੱਦੇ ਆ। ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ, ਉਹਨਾਂ ਦੀ ਸੋਚ, ਉਹਨਾਂ ਦੀ ਕੁਰਬਾਨੀ ਤੇ ਚਰਚਾ ਕਰਨੀ, ਉਹਨਾਂ ਦੀ ਸੋਚ ਦੇ ਨਾਲ ਜੁੜ ਕੇ ਅੱਗੇ ਵਧਣ ਦਾ ਸੰਕਲਪ ਲੈਣਾ, ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਇਸ ਅੰਦੋਲਨ ਨੂੰ ਮਜ਼ਬੂਤ ਕਰਨਾ। ਔਰ ਦੂਸਰਾ ਮੁੱਦਾ ਅਸੀਂ ਜਿਹੜਾ ਰੱਖਿਆ ਹੈ, ਪੰਜਾਬ ਸੰਭਾਲੋ। ਇਸ ਰੈਲੀ ਦਾ ਨਾਮ ਹੈ, ਬੋਲੋ ਜਰਾ ਜਿੰਨੇ ਬੈਠੇ ਮੂਹਰੇ, ਕੀ ਨਾਮ ਹੈ? ਚੋਰ ਨਬੇ। ਅੱਜ ਤੱਕ ਦੇ ਹੁਕਮਰਾਨਾਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ, ਆਰਥਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ, ਵਿੱਦਿਅਕ ਖੇਤਰ 'ਚ, ਸਿਹਤ ਦੇ ਖੇਤਰ 'ਚ, ਬੁਨਿਆਦੀ ਢਾਂਚੇ ਦੇ ਖੇਤਰ ਦੇ ਵਿੱਚ ਪੰਜਾਬ ਤਬਾਹ ਕੀਤਾ, ਪੰਜਾਬ ਬਰਬਾਦ ਕੀਤਾ ਹੁਕਮਰਾਨਾਂ ਨੇ। ਅਠੱਤਰ ਸਾਲ ਜਿਹਨੂੰ ਇਹ ਆਜ਼ਾਦੀ ਕਹਿੰਦੇ, ਅਸੀਂ ਉਹਨੂੰ ਸੱਤਾ ਪਰਿਵਰਤਨ ਕਹਿੰਦੇ ਆ, ਪਾਵਰ ਟ੍ਰਾਂਸਫਰ। ਉਸ ਮੌਕੇ ਨੂੰ ਅਠੱਤਰ ਸਾਲ ਹੋ ਗਏ। ਅੱਜ ਅਸੀਂ ਅਠੱਤਰ ਸਾਲ ਬਾਅਦ ਕਿੱਥੇ ਖੜੇ ਆ ਕਿ ਪੰਜਾਬ ਦੇ ਅੰਦਰ ਜਦੋਂ ਮੈਂ ਇਸ ਪ੍ਰੋਗਰਾਮ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀ ਦੇ ਮੁੱਦੇ ਦੇ ਸੱਦੇ ਲਈ ਗਿਆ, ਅਸੀਂ ਇਹ ਗੱਲ ਕਹੀ ਕਿ ਪੰਜਾਬ ਨੂੰ ਸੰਭਾਲਣ ਦੀ ਜ਼ਰੂਰਤ ਕਿਉਂ ਆ? ਕਿਉਂਕਿ ਰੋਜ਼ ਅਖਬਾਰਾਂ 'ਚ ਛਪਦਾ ਹੈ ਕਿ ਪੰਜਾਬ ਦੇ ਅੰਦਰ ਕਦੀ ਕਿਸੇ ਸ਼ਹਿਰ 'ਚ, ਕਦੀ ਕਿਸੇ ਪਿੰਡ 'ਚ ਨਸ਼ਿਆਂ ਦੇ ਸਮਗਲਰ ਪੰਜਾਬ ਦੀ ਜਵਾਨੀ ਨੂੰ ਖਾ ਰਹੇ ਨੇ। ਮੈਂ ਇਹ ਗੱਲ ਕਹੀ ਕਿ ਪੰਜਾਬ ਸੰਭਾਲੋ ਰੈਲੀ, ਸਾਰੇ ਪੰਜਾਬੀ, ਪੰਜਾਬ ਹਿਤੈਸ਼ੀ ਵੀਰ ਭੈਣਾਂ, ਬੁੱਧੀਜੀਵੀ ਚੱਲ ਕੇ ਆਓ ਪੰਜਾਬ ਨੂੰ ਸੰਭਾਲਣ ਦੇ ਲਈ, ਕਿਉਂਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ, ਮੈਂ ਕਿਹਾ ਸੀ ਕਿ ਪੰਦਰਾਂ ਮਾਰਚ ਤੋਂ ਅਸੀਂ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅੰਦੋਲਨ ਸ਼ੁਰੂ ਕਰਨ ਜਾ ਰਹੀ ਹੈ। ਪੰਜਾਬ ਦੇ ਵਿੱਚ ਡਰੱਗ ਮਾਫੀਏ ਦੇ, ਨਸ਼ਿਆਂ ਦੇ ਸਮਗਲਰਾਂ ਦੇ ਖਾਤਮੇ ਦਾ ਅੰਦੋਲਨ ਸ਼ੁਰੂ ਕਰਨ ਜਾ ਰਹੀ ਹੈ।
ਮੈਂ ਪਿੰਡ ਦਾ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਜਦੋਂ ਇਸ ਅਭਿਆਨ 'ਚ ਗਿਆ ਤਾਂ ਮੈਨੂੰ ਪਤਾ ਲੱਗਿਆ, ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਪਿੰਡ, ਜਿੱਥੇ ਇੱਕ ਪਿੰਡ ਵਿੱਚ ਹੀ ਸੌ ਨੌਜਵਾਨ ਚਿੱਟੇ ਨੇ ਖਾ ਲਏ ਆ, ਮੌਤਾਂ ਹੋ ਗਈਆਂ। ਸੌ ਸੌ ਮਾਵਾਂ ਨੇ, ਭੈਣਾਂ ਨੇ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲ ਬੈਠ ਕੇ ਚੀਕਾਂ ਮਾਰੀਆਂ। ਅੱਜ ਦਾ ਇਹ ਇਕੱਠ ਇਹ ਰਾਜਨੀਤਿਕ ਮਕਸਦ ਲਈ ਨਹੀਂ ਕਰਦਾ। ਇਹ ਉਹ ਸਾਡੀਆਂ ਮਾਵਾਂ ਔਰ ਭੈਣਾਂ ਜਿਨ੍ਹਾਂ ਦੇ ਪੁੱਤ ਔਰ ਭਰਾ ਡਰੱਗ ਮਾਫੀਏ ਨੇ ਖਾਧੇ ਆ ਔਰ ਉਹ ਉਹਨਾਂ ਦੀਆਂ ਲਾਸ਼ਾਂ ਕੋਲ ਬੈਠ ਕੇ ਬਿਲਕਦੀਆਂ ਆ, ਚੀਕਦੀਆਂ ਆ। ਪੰਜਾਬ ਦੀ ਧਰਤੀ ਤੋਂ ਉਸ ਚੀਖ ਦੇ ਅੰਤ ਕਰਨੇ ਦੇ ਲਈ ਇਹ ਪੰਜਾਬ ਸੰਭਾਲੋ ਰੈਲੀ ਰੱਖੀ ਆ।